ਅਲੀਸ਼ੇਰ ਕੱਪੜੇ ਵਾਲੇ ਭੀਖੀ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਏਕੇ ਟੈਕਸ ਦੇ ਪ੍ਰਿੰਟ ਸੂਟ ਜੀ। ਪੰਦਰਾਂ ਵੀਹ ਇਹਦੇ ਵਿੱਚ ਡਿਜ਼ਾਈਨ ਹੋਣਗੇ। ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਊ, ਸਕਰੀਨਸ਼ਾਟ ਲੈ ਲਿਓ, ਸਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਤਿੰਨ ਸੌ ਦਾ ਸਿਰਫ, ਬਹੁਤ ਵੱਡੀ ਆਫਰ ਦੇ ਵਿੱਚ ਆ ਜੀ। ਆਮ ਮਾਰਕੀਟ ਦੇ ਵਿੱਚ ਇਹ ਸਾਢੇ ਚਾਰ ਸੌ, ਪੰਜ ਸੌ ਦਾ ਸੇਲ ਹੁੰਦਾ ਜੀ। ਵੱਡੀ ਆਫਰ ਦੇ ਵਿੱਚ ਲੈ ਕੇ ਆਇਆ ਤਿੰਨ ਸੌ, ਤਿੰਨ ਸੌ, ਤਿੰਨ ਸੌ, ਸਿਰਫ ਤਿੰਨ ਸੌ ਜੀ। ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਊਗਾ ਜੀ, ਸਕਰੀਨਸ਼ਾਟ ਲੈ ਲਿਓ ਜੀ, ਸਾਨੂੰ WhatsApp order ਕਰ ਦਿਓ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਇੱਕ ਸੂਟ ਦੀ ਸ਼ਿਪਿੰਗ ਸੱਠ ਰੁਪਿਆ, ਦੋ ਦੀ ਅੱਸੀ, ਤਿੰਨ ਦੀ ਨੱਬੇ, ਚਾਰ ਦੀ ਸੌ ਆ ਜੀ। ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਊਗਾ, ਸਕਰੀਨਸ਼ਾਟ ਲਈ ਚੱਲੋ ਜੀ, ਸਾਨੂੰ WhatsApp order ਕਰੀ ਚੱਲੋ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ। ਤਿੰਨ ਸੌ ਸਿਰਫ ਦਾ ਰੇਟ ਆ ਜੀ। ਇੱਕ ਸੂਟ ਦੀ ਸ਼ਿਪਿੰਗ ਸੱਠ, ਦੋ ਦੀ ਅੱਸੀ, ਤਿੰਨ ਦੀ ਨੱਬੇ, ਚਾਰ ਦੀ ਸੌ ਆ ਜੀ। ਸਕਰੀਨਸ਼ਾਟ ਲਈ ਚੱਲੋ ਜੀ, ਸਾਨੂੰ WhatsApp order ਕਰ ਦਿਓ ਜੀ। ਨੰਬਰ ਦਿੱਤਾ ਹੋਇਆ ਜੀ। ਇਸ ਨੂੰ ਮਿਲੂਗਾ ਜੀ ਅਲੀ ਸ਼ੇਰ ਵਾਲਿਆਂ ਦਾ, ਥਾਣਾ ਰੋਡ, ਭੀਖੀ ਜੀ। ਕਲਰ ਡਿਜ਼ਾਈਨ ਦੇਖੀ ਚੱਲੋ, ਸਕਰੀਨਸ਼ਾਟ ਲਈ ਚੱਲੋ, WhatsApp order ਕਰੀ ਚੱਲੋ ਜੀ ਸਾਨੂੰ। ਕਲਰ ਡਿਜ਼ਾਈਨ ਸਾਰੀ ਬਹੁਤ ਸੋਹਣੇ ਨੇ। ਤਿੰਨ ਸੌ ਰੁਪਏ ਰੇਟ ਆ, ਸਿਰਫ ਤਿੰਨ ਸੌ ਜੀ। ਇੱਕ ਸੂਟ ਦੀ ਸ਼ਿਪਿੰਗ ਸੱਠ, ਦੋ ਦੀ ਅੱਸੀ, ਤਿੰਨ ਦੀ ਨੱਬੇ, ਚਾਰ ਦੀ ਸੌ ਜੀ। ਸਕਰੀਨਸ਼ਾਟ ਲਈ ਚੱਲੋ ਜੀ, WhatsApp order ਕਰੀ ਚੱਲੋ ਜੀ। ਕਲਰ ਡਿਜ਼ਾਈਨ ਬਹੁਤ ਪਿਆਰੇ ਨੇ ਜੀ। ਤਿੰਨ ਸੌ ਰੁਪਏ, ਸਿਰਫ ਤਿੰਨ ਸੌ ਜੀ। ਏਕੇ ਟੈਕਸ ਬ੍ਰਾਂਡ ਦੇ ਕੱਪੜੇ ਨੇ ਸਾਰੇ। ਤਿੰਨ ਸੌ, ਸਿਰਫ ਤਿੰਨ ਸੌ, ਤਿੰਨ ਸੌ ਜੀ। ਸਕਰੀਨਸ਼ਾਟ ਲਈ ਚੱਲੋ, WhatsApp order ਕਰੀ ਚੱਲੋ ਜੀ। ਤਿੰਨ ਸੌ, ਸਿਰਫ ਤਿੰਨ ਸੌ ਜੀ। ਸੇਲ ਮੇਲਾ ਲੱਗਿਆ ਬਹੁਤ ਵੱਡਾ ਜੀ, ਬਹੁਤ ਵੱਡੀ ਆਫਰ ਦੇ ਵਿੱਚ ਆ ਜੀ ਇਹ। ਸਕਰੀਨਸ਼ਾਟ ਲਈ ਚੱਲੋ ਜੀ।